ਕੋਈ ਜਿਹੜਾ ਪਖੰਡ ਬਣਾ ਲਿਆ ਉਹਨਾਂ ਨੂੰ ਵੀ ਬਚਾਉਂਦੇ ਸਾਰਿਆਂ ਨੂੰ ਤੁਸੀਂ ਫੜਨ ਲੱਗੇ ਆ। ਸਾਰਾ ਗਲਤ ਕਾਪੀ, ਸਾਰਾ ਗਲਤ ਕੰਮ ਗੁਨੇਗਾਰ ਆ।
ਤੂੰ ਘਰ ਗੱਲ ਕਰਨਾ ਪਿਆ, ਤੁਸੀਂ ਚਲੋ।
ਇਹਨੂੰ ਲੈ ਕੇ ਚਲੋ, ਲੈ ਕੇ ਜਾਓ, ਜੇ ਬੋਲਿਆ ਤਾਂ ਉਹ ਵੇਖ ਲਓ। ਅੰਦਰ ਵਾੜੋ ਇਹਨੂੰ, ਅੰਦਰ ਵਾੜੋ। ਭਾਈ ਕੋਈ ਚੋਰ ਆ ਦੇ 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 ਯਾਰ, ਮੈਂ ਕੋ ਪੂਰਾ ਦੇ ਦੇਣਾ ਇਹਨੂੰ, ਵਾੜੋ ਅੰਦਰ।
ਬੰਦੇ ਬਾਹਰ
ਸਰ ਵਾੜੋ ਮੈਨੂੰ। ਭਾਈ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਸਾਡੇ ਆਰਾਮ ਨਾਲ ਗੱਲ ਕਰੋ।
ਜਾਓ ਜਾਓ, ਤੁਸੀਂ ਕਰਨਾ ਮੈਂ ਜੋ ਆ ਬਾਈ ਨੂੰ ਕਹੇ ਘਰੋਂ ਚਲੋ ਬਾਈ, ਘਰੋਂ ਚਲੋ।
ਏਦਾਂ ਹੀ ਛੱਡ ਜਾਗੇ ਬੰਦੇ ਸਾਰੇ, ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਤੁਹਾਡੇ ਘਰ ਬੈਠਾ ਯਾਰ, ਤੁਹਾਡੇ ਕੋਲ ਹੌਸਲੇ, ਇੱਥੇ ਬੈਠੇ ਆ, ਪੁਲਿਸ ਇੱਥੇ ਬੈਠੀ ਆ। ਅਰੇ ਇੱਕ ਮਿੰਟ ਚੁੱਪ ਚੁੱਪ ਕਰ, ਚੁੱਪ ਕਰ, ਐਸੀ ਮੇਰੇ ਨਾਲ ਗੱਲ ਕਰ ਦੇ ਦੇ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੂ।
ਯਾਰ ਮੈਂ ਇਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੀ ਸਿੱਧ ਤਰੀਕੇ ਨਾਲ ਸਮਝਾਉਣਾ ਉਹਨੂੰ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਸਾਡਾ ਕੀ ਰਾਈਟ ਆ ਪ੍ਰੈਸ਼ਰ ਖਰਾਬ ਕਰਨ ਦਾ? ਹੈ ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਿਗੜ ਪਾਉਂਦਾ ਸਰਕਾਰੀ ਗੱਲ। ਮੈਂ ਇੱਥੇ ਬੈਠਾ, ਭਾਵੇਂ ਲੇਡੀ ਜਾਂ ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਗੜ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਰੌਲਾ ਪਾਇਆ ਇਹਨੇ, ਰੌਲਾ ਪਾਇਆ ਯਾਰ, ਉਹਦੇ ਨਾਲ ਮੈਂ ਸਮਝਾ ਕੇ ਹਾਂ ਉਹਦੇ ਯਾਰ ਰੌਲਾ ਪਾਇਆ, ਮੈਨੂੰ ਪਤਾ ਤੁਸੀਂ ਕਿਹੜੀ ਚਾਲ ਖੇਡਣ ਦੇ।
ਕੱਚੀਆਂ ਗੱਲਾਂ ਕਰੋ ਤੇ ਮਿਰਚਾਂ ਲੱਗਦੀਆਂ ਨੇ। ਆਪ ਲੋਕਾਂ ਨੂੰ ਪੁੱਛਦਾ ਇਹਨੇ ਗੱਡੀ 'ਚ ਚਲੋ।
ਇਹਨੂੰ ਫੜ ਯਾਰ। ਅਸੀਂ ਅਸੀਂ ਆ ਤੂੰ ਸਾਨੂੰ ਰੋਕਣਾ, ਅਸੀਂ ਤੁਹਾਨੂੰ ਕਹਿਣ ਦੇ ਵੀ ਅਸੀਂ ਤੁਹਾਨੂੰ ਸਮਝਾ ਰਹੇ। ਬਹਿ ਯਾਰ, ਬਹਿ ਜਾਓ। ਅਰੇ ਸਾਡੇ ਕੋਲ ਕੋਈ ਨਹੀਂ ਹੈ, ਫੜੋ ਫੜੋ ਫੜੋ। ਦੂਜੇ ਤੁਸੀਂ ਸ਼ਹਿ ਦੇ ਦੇ ਸਾਰਿਆਂ ਨੂੰ, ਸ਼ਹਿ ਦੇ ਦੇ ਸਾਨੂੰ, ਹਾਂ ਸ਼ਹਿ ਦੇ ਦੇ ਤੁਸੀਂ।
ਯਾਰ ਤੁਹਾਨੂੰ ਸਾਰੇ ਹੀ ਪਤਾ ਕੌਣ ਵੇਚਦਾ ਵਾ, ਕੌਣ ਵੇਚਦਾ, ਕੌਣ ਨਹੀਂ।
ਸਾਨੂੰ ਪਤਾ ਤੂੰ ਤੂੰ ਕੋ ਚੁੱਪ, ਤੂੰ ਤੇਰਾ ਰਾਈਟ ਹੈ ਕੋਈ ਭਾਈ ਤੇਰੇ ਘਰ ਤੂੰ ਰੋਕ ਸਕਦਾ?
ਕਾਹਦਾ ਮੇਰਾ ਮੇਰਾ ਘਰ, ਮੇਰਾ ਤਾਂ ਘਰ ਆ ਯਾਰ।
ਹਾਂ, ਮੈਂ ਇਹਨੂੰ ਕਹਿਣ ਡਿਆ, ਇਹਨੂੰ ਸਮਝਾਉਣ ਡਿਆ ਆ ਕੇ, ਅਸੀਂ ਆ ਗਏ ਤੁਹਾਡੇ ਕੋਲ ਨਹੀਂ ਮਿਲੇ ਇਹਨੇ ਫੇਰ ਰੌਲਾ ਪਾਈ ਗਿਆ ਤੂੰ।
ਮੀਡੀਆ ਮੀਡੀਆ
ਮਤਲਬ ਤੂੰ ਮੇਰਾ ਜਲੂਸ ਕੱਢਣ ਡਈ ਆ ਹੈ ਉਹ ਸਰਕਾਰ ਦੇ ਖਿਲਾਫ। ਮੈਂ ਮੈਂ ਮੇਰਾ ਸਰਕਾਰੀ ਕੰਮ ਆ ਆਉਣਾ ਚੈੱਕ ਕਰਨਾ। ਅਸੀਂ ਯਾਰ ਅਸੀਂ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਝ ਲੈ ਕੇ ਗਏ ਆ ਤੁਹਾਡੇ ਕੋਲ?
ਪ੍ਰਧਾਨ ਜੀ, ਉਹਨੂੰ ਚੁੱਪ
ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਵਿਗੜ ਪਾਉਂਦੇ, ਡਿਊਟੀ 'ਚ ਵਿਗੜ ਪਾਉਂਦੇ।
ਅੰਦਰ ਲੈ ਕੇ ਜਾਓ, ਅੰਦਰ ਲੈ ਕੇ ਜਾਓ ਇਹਨੂੰ।
ਸਾਡੀ ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ ਇੱਥੇ, ਦੋ ਤਿੰਨ ਘੰਟੇ ਇੱਥੇ ਰਵਾਂਗੇ।
ਮੈਨੂੰ ਕਰਨ ਦੋ
ਸਾਡੀ ਸਰਕਾਰੀ ਡਿਊਟੀ 'ਚ ਵਿਗੜ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ।
ਰਹਿਣ ਦੋ ਯਾਰ, ਇਹਨਾਂ ਨੇ ਅੱਗੇ ਹੀ ਕਰਨਾ ਵਾ।
ਓਏ ਜਿਹੜਾ ਵੇਖੋ, ਜੇ ਸਰਕਾਰੀ ਡਿਊਟੀ 'ਚ ਵਿਗੜ ਪਾਉਂਦੇ ਤੁਹਾਨੂੰ ਦੱਸਾਂ, ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ, ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦਿਓ ਕਿ ਉਹ ਲੁਕ ਜਾਣ ਹੈ।
ਐਸਐਚਓ ਦੀ ਫੇਰ ਆ।
ਭਲੇ ਮਾਸ ਨੂੰ ਦੱਸੋ, ਲੁੱਚੀਆਂ ਨੂੰ ਫੜਿਆ ਕਰੋ।
ਹਾਂ ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਗੜ ਪਾਉਣ ਡਿਆ, ਤੂੰ ਵਿਗੜ ਪਾਉਣ ਡਿਆ ਸਾਡੀ ਸਰਕਾਰੀ ਡਿਊਟੀ। ਹਾਂ, ਤੂੰ ਰੌਲਾ ਪਾ ਕੇ ਤਾਂ ਜਤਾ ਲੇਗਾ ਤੂੰ ਚੰਗਾ।
ਹੁਣ ਨਾ ਬੋਲੋ।
ਕੱਲੇ ਬੋਲਣ ਦੇ ਸੀ ਨਾ।
ਕਮਾਲ ਆ, ਉਹਨਾਂ ਦਾ ਰੌਲਾ ਪਾਉਂਦੇ, ਅਸੀਂ ਕੰਮ ਕਰਨ ਦੇ ਇੱਥੇ, ਤੂੰ ਉਹਦੇ ਦਾ ਆਪਣਾ ਰੌਲਾ ਪਾ ਕੇ ਬੈਠਾ।
ਨਾ ਬੋਲੋ ਕੱਲੇ।
ਤੈਨੂੰ ਭਰਮਾਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ। ਆ ਜਿਹੜੀ ਬੋਲਦੀ ਹੈ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ। ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ, ਫੜੋ ਯਾਰ, ਵੀਡੀਓ ਬਣਾਓ ਅਸੀਂ ਪਰਚਾ ਦਿੰਦੇ ਆ।
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਪਾਓ ਹੁਣ ਜਿਹਨੇ ਵਿਘਨ ਪਾਉਣਾ ਸਾਡੀ ਕੰਮ। ਆਓ, ਮੈਂ ਇੱਥੇ ਬੈਠਾ ਜੇ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ। ਆਓ ਇੱਧਰ ਆਓ ਜਰਾ, ਆਓ ਆਓ ਲੈ ਤਾਂ ਓਏ ਓਏ ਐਮਸੀ ਓਏ ਵੱਡੇ ਆਏ
ਨਾਲ ਐਸਐਚਓ ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਿਆ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਾ।
ਮੇਰੀ ਸੁਣ ਗੱਲ, ਪਰੇ ਲੈ ਲੈ।
ਇਹ ਮਾਰੇ ਬੀੜੀ ਦੋ ਮਾਰੇ
ਕੱਢ ਕੱਢ। ਮੈਡਮ ਆ ਜਾਓ ਤੁਸੀਂ, ਤੁਸੀਂ ਇੱਕ ਚੱਲ ਜਾਓ।
ਬੀੜੀ ਹੈਡਫੋਨ ਦੇ ਮਾਰੇ।
ਉਹੀ ਆ, ਤੇਰੇ ਹੀ ਆ।
ਕੋਈ ਗੱਲ ਨਹੀਂ ਮਾਰੇ, ਕਰ ਤੇ ਲੈ ਜੀ।
ਅਹ ਪ੍ਰਸੀਨੀ ਚੌਂਕ ਚ ਇਹਨਾਂ ਨੂੰ ਕਹਿ ਦੇ ਆ ਬੂਹਾ ਖੋਲੋ ਜੀ, ਮੇਰਾ ਬੂਹਾ ਖੋਲੋ ਜਰਾ।
ਉਹ ਕੰਮ ਤੇ ਗਏ ਦਰਾਣੀ ਦਾ ਘਰ ਜੇ, ਉਹ ਘਰ ਨਹੀਂ ਹੈਗੇ, ਉਹਦਾ ਤਾਂ ਕਮਰਾ ਜੇ। ਨਹੀਂ, ਸਾਡੇ ਕੋਲ ਨਹੀਂ ਸਰ, ਉਹ ਦਰਾਣੀ ਮੇਰੀ ਕੰਮ ਤੇ ਗਈ ਦੀ ਤੇ ਉਹਦਾ ਜੇ ਕਮਰਾ। ਹਾਂਜੀ, ਇਹ ਮੇਰੀ ਸੈਲਰੀ ਜੀ ਸਰ।
ਕੋਈ ਕੋਈ
ਹਾਂਜੀ, ਮੈਂ ਉੱਥੇ ਕਚਹਿਰੀ ਲੱਗੀ ਦੀ, ਮੈਂ ਜੱਜ ਸਾਹਿਬ ਦੇ ਘਰ ਹੁੰਦੀ ਆ। ਹਾਂਜੀ, ਮੇਰੇ ਸਰ ਘਰ ਗਏ ਨੇ ਚੰਡੀਗੜ੍ਹ, ਮੇਰੀ ਸੈਲਰੀ ਮੈਨੂੰ ਦੇ ਕੇ ਗਏ ਨੇ।
ਚਲੋ ਯਾਰ, ਇਹਦੀ ਇਹਦੀ ਜੇਬਾਂ ਕਰ ਲਓ। ਮਾੜਾ ਜਿਹਾ ਅੰਦਰ ਵੇਖ ਕੇ। ਚਲੋ ਆ ਜਾ, ਰਹਿਣ ਦੇ, ਆ ਜਾ, ਕੋਈ ਨਹੀਂ, ਠੀਕ ਹੈ, ਇਹਦੇ ਨਹੀਂ ਹੈਗਾ ਲਿਸਟ। ਆ ਜਾ ਆ ਜਾ ਆ ਜਾ। ਓਏ ਘਰ ਜਾ, ਆਪਣਾ ਕੋਈ ਕੰਮ ਕਰ
ਆਪਣਾ ਇੱਧਰ।
ਹੈਗਾ ਲਿਸਟ ਨਾਲ।
ਇਹ ਅ, ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ the directions the compliance ਦੇ ਹੇਠ ਅੱਜ ਜਿੰਨੇ ਵੀ ਡਰੱਗ ਹੌਟਸਪੌਟਸ ਹੈਗੇ ਨੇ ਜ਼ਿਲ੍ਹੇ ਦੇ ਵਿੱਚ, ਉੱਥੇ ਅਸੀਂ ਅ, ਇਹ ਅਭਿਆਨ ਚਲਾ ਰਹੇ ਨੇ। ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਦੇ ਉੱਤੇ ਠੱਲ ਪਾਵੀ ਜਾਵੇ। ਤਾਂ ਇਹ ਜਿਹੜੇ ਏਰੀਆਜ਼ ਹੈਗੇ ਨੇ, ਇਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਸੀਗਾ। ਤਾਂ ਇਹਦੇ ਵਿੱਚ ਕਰੀਬਨ ਨੱਬੇ ਦੇ ਲਾਗੇ ਛਾਗੇ ਜਿਹੜੇ ਅਕਿਊਜ਼ ਹੈਗੇ ਨੇ who are involved in drugs, ਜਿਨ੍ਹਾਂ ਦੇ ਉੱਤੇ ਮੁਕੱਦਮੇ ਦਰਜ ਹੈਗੇ ਨੇ। ਤਾਂ ਅਸੀਂ ਇਹਦੇ ਵਿੱਚ ਅ, ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀਆਂ ਹੈਗੀਆਂ, ਜੇ ਜਿਹੜਾ- ਜਿਹੜੇ ਹੁਣ ਸਰਚ ਕਰ ਰਹੇ ਨੇ। ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕੋਰਡਨ ਕਰਤਾ ਗਿਆ, ਤਾਂ ਕੱਟ ਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ। ਸੋ ਅ, ਇਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ nashataskar ਹੈ, ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ। ਤਾਂ ਉਸੇ ਸਿਲਸਿਲੇ ਦੇ ਵਿੱਚ ਇਹ ਅਸੀਂ ਇੱਥੇ ਸਰਚ ਕਰਾ ਰਹੇ ਨੇ।
ਸਰ, ਕਾਸੋ ਆਪਰੇਸ਼ਨ ਕਿੰਨਾ ਕੁ ਲਾਹੇਵੰਦ? ਜਦੋਂ ਓਵਰਆਲ ਸਾਰੇ ਇਲਾਕੇ 'ਚ ਇਕੱਠੀ ਸਰਚ ਹੁੰਦੀ ਆ, ਉਸ ਦਾ ਫਾਇਦਾ ਹੁੰਦਾ ਕਿ ਜਾਂ ਫਿਰ ਜਦੋਂ ਕੋਈ ਸਪੈਸੀਫਿਕ ਇਨਫੋਰਮੇਸ਼ਨ ਹੁੰਦੀ, ਉਹਦਾ ਫਾਇਦਾ ਹੁੰਦਾ?
ਦੇਖੋ, ਦੋਨੋਂ ਅ, ਤਰੀਕੇ ਆਪਣੇ ਆਪਣੇ ਅ, ਤਰੀਕੇ ਨਾਲ ਇਫੈਕਟਿਵ ਹੈ। ਇਹਨਾਂ ਵਿੱਚ ਜਿਹੜੇ ਕਾਸੋ ਆਪਰੇਸ਼ਨ ਹੁੰਦੇ ਹੈ, ਇਹ ਅ, ਤੁਹਾਡੀ visibility, dominance and deterrence create ਕਰਦੇ। ਜਿਹੜੀ ਸਪੈਸੀਫਿਕ ਹੁੰਦੀ ਹੈ ਤਾਂ ਉਹਦੇ ਵਿੱਚ ਫਿਰ ਉਹ ਕੋਵਰਟ ਆਪਰੇਸ਼ਨਸ ਵੀ ਹੁੰਦੇ ਹੈ, ਲੇਕਿਨ ਇਹਦਾ ਇਹ ਹੁੰਦਾ ਹੈ ਕਿ ਪੂਰਾ ਪੁਲਿਸ ਏਰੀਆ ਨੂੰ ਡੋਮੀਨੇਟ ਕਰਕੇ ਅ, ਇੱਕ ਡੈਟਰੈਂਸ ਕ੍ਰੀਏਟ ਕਰਦੀ ਹੈ ਕਿ ਜਿਹੜਾ ਨਸ਼ਾ ਤਸਕਰੀ ਹੈ, ਉਹਨੂੰ ਆਪਾਂ ਅਲਾਉ ਨਹੀਂ ਕਰਾਂਗੇ ਇਨ ਐਨੀ ਐਨੀ ਕੇਸ।
ਸਰ, ਅਗਰ ਦੇਖਿਆ ਜਾਵੇ ਤਾਂ batala ਪੁਲਿਸ ਜ਼ਿਲ੍ਹਾ ਸਰਹੱਦੀ ਜ਼ਿਲ੍ਹਾ, ਦਰਿਆਵਾਂ ਦੀ ਧਰਤੀ ਹੈ, ਦਰਿਆ ਵੀ ਲੱਗਦੇ ਨੇ, ਸਰਹੱਦ ਵੀ ਲੱਗਦੀ ਹੈ। ਵੱਡੀ ਚੁਣੌਤੀ ਰਹਿਣ ਵਾਲੀ ਹੈ ਤੁਹਾਡੇ ਵਾਸਤੇ ਵੀ। ਕਿਸ ਤਰੀਕੇ ਨਾਲ ਇਸ ਚੁ- ਚੁਣੌਤੀ ਨੂੰ ਕਬੂਲਿਆ ਜਾਵੇਗਾ, ਕਿਸ ਤਰੀਕੇ ਨਾਲ ਹੈਂਡਲ ਕੀਤਾ?
ਨਹੀਂ, ਇਹਦੇ ਵਿੱਚ ਅ, ਆਪਣਾ ਬੇਸਿਕਲੀ ਜਿਹੜਾ ਅਪਰੋਚ ਇਹੀ ਹੈ ਕਿ ਕ੍ਰਾਈਮ ਤੇ ਉੱਤੇ ਠੱਲ ਪਾਣੀ ਹੈ, ਉਹ ਸਭ ਤੋਂ ਇੰਪੋਰਟੈਂਟ ਪ੍ਰਾਇਓਰਿਟੀ ਹੋਗੀ। ਤਾਂ ਉਹਦੇ ਵਿੱਚ ਵੀ ਇੱਕ ਤਾਂ ਪਹਿਲਾਂ ਪ੍ਰੀਵੈਂਟਿਵ ਜਿਹੜੇ ਮੈਜਰਸ ਹੈਗੇ ਨੇ, ਸੋ that crime ਹੋਏ ਹੀ ਨਾ, ਉਹ ਵਿਜ਼ਿਬਿਲਟੀ ਹੋ ਗਈ ਜੀ ਪੁਲਿਸ ਦੀ, ਪੈਟਰੋਲਿੰਗ ਪ੍ਰੋਪਰਲੀ ਹੋਵੇ, ਲੋਕਾਂ ਦੀ ਸੁਣਵਾਈ ਹੋਵੇ, and then in case anything happens ਤਾਂ ਉਹਦੇ ਪਿੱਛੇ ਲੱਗ ਕੇ ਕੇਸ ਨੂੰ ਟਰੇਸ ਕਰਨਾ, ਸੋ that ਜਿਹੜੇ ਇਹਨਾਂ ਦੇ ਮਨਸੂਬੇ ਕ੍ਰਿਮੀਨਲਸ ਦੇ, ਉਹ ਕਾਮਯਾਬ ਨਾ ਹੋ ਸਕਣ।
ਸਰ, ਪਹਿਲਾਂ ਵੀ ਜਿਹੜੀ batala ਪੁਲਿਸ ਦੀ ਗੱਲ ਕੀਤੀ ਜਾਵੇ ਤੇ ਕੈਂਪ ਦੇ ਵਿੱਚ ਬਹੁਤ ਸਾਰੀਆਂ ਰੇਡਸ ਹੋਈਆਂ, ਕੁਝ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫ੍ਰੀਜ਼ ਵੀ ਕੀਤੀ ਗਈ। ਸੋ ਇਸੇ ਨੂੰ ਲੈ ਕੇ ਕੋਈ ਨਵੀਂ ਲਿਸਟ ਜਾਂ ਕੋਈ ਨਵੀਂ ਅਮੈਂਡਮੈਂਟ ਕੀਤੀ ਜਾ ਰਹੀ ਹੈ, ਇਹ ਜੋ nashataskar ਨੇ, ਇਹਨਾਂ ਨੂੰ ਹੋਰ ਸਖਤੀ ਇਹਨਾਂ ਤੇ ਕਰਨ ਲਈ?
ਇਹਦੇ ਵਿੱਚ basically we are adopting a multi pronged strategy. ਤਾਂ ਜਿਹੜੇ ਐਕਟਿਵ ਪੈਡਲਰ ਹੈ, ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ ਅਸੀਂ ਪਰਚੇ ਦੇ ਰਹੇ ਨੇ। ਜਿਹੜੇ ਥੱਲੜੇ ਲੈਵਲ ਤੇ ਕੰਜ਼ਿਊਮਰ ਬੇਸ ਹੈ, ਤਾਂ ਜਿਹੜੇ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿ ਸਕਦੇ ਹੈ, ਉਹਨਾਂ ਦਾ ਆਪਾਂ ਇਲਾਜ ਵੀ ਕਰਾਵਾਂਗੇ ਜਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਦਾ ਦਾਖਲਾ ਹੋਊਗਾ। ਬਾਕੀ ਜਿਹੜੇ ਵੱਡੇ ਬੰਦੇ ਹੈਗੇ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਜੀ ਪ੍ਰਾਪਰਟੀ ਵੀ ਉਹਨਾਂ ਫਰੀਜ਼ ਕਰਾਂਗੇ, ਜਿਹੜੇ ਕਮਰਸ਼ੀਅਲ ਕੇਸਾਂ ਦੇ ਵਿੱਚ ਹੈਗੇ ਨੇ ਬੰਦੇ।
Thank you sir.
ਠੀਕ ਹੈ ਜੀ, thank you.